ਸਤਿ ਸ਼੍ਰੀ ਅਕਾਲ ਜੀ, Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਬਹੁਤ ਸੋਹਣੇ ਪ੍ਰਿੰਟਡ ਸੂਟ। ਇਹ ਬਹੁਤ ਹੀ ਪਿਆਰੇ ਪ੍ਰਿੰਟ ਨੇ ਔਰ ਇਹਨਾਂ ਦੇ ਕਲਰਸ ਬਹੁਤ ਸੋਹਣੇ ਨੇ। ਹਾਂਜੀ, ਇਹ ਨੈਕਸਟ ਹੈ ਜੀ। ਇਹਨਾਂ ਚੋਂ ਕੋਈ ਵੀ ਸੂਟ ਲੈਣਾ ਤੁਸੀਂ ਐਜ਼ it is ਮੰਗਵਾ ਸਕਦੇ ਹੋ ਜਾਂ ਤੁਸੀਂ ਸਟਿਚ ਕਰਾ ਕੇ, ਤਿਆਰ ਕਰਾ ਕੇ ਵੀ ਸਾਡੇ ਤੋਂ ਮੰਗਵਾ ਸਕਦੇ ਹੋ ਜੀ। ਹਾਂਜੀ, ਨੈਕਸਟ ਪ੍ਰਿੰਟ ਹੈ ਵੇ। ਨੈਕਸਟ ਪ੍ਰਿੰਟ ਹੈ ਵੇ। ਹਾਂਜੀ, ਨੈਕਸਟ ਪ੍ਰਿੰਟ ਹੈ ਵੇ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਮੰਗਵਾਉਣਾ ਹੋਵੇ, ਤੁਸੀਂ ਉਹਦਾ ਸਕਰੀਨਸ਼ਾਟ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਇਹ ਦੁਪੱਟਾ ਸੂਟ ਨੇ, ਡਿਜ਼ਾਈਨਰ ਪੀਸ ਨੇ। ਹਾਂਜੀ, ਨੈਕਸਟ ਹੈ ਵੇ। ਇਹ ਹੁਣ ਸੀਜ਼ਨ ਜਾਂਦਾ ਪਿਆ, ਇਸ ਕਰਕੇ ਸਾਰੇ ਸੇਲ ਵਿੱਚ ਨੇ। ਇਹਨਾਂ ਦੇ ਸੇਲ ਪ੍ਰਾਈਸ ਲੱਗਣਗੇ ਜੀ। ਹਾਂਜੀ, ਨੈਕਸਟ ਹੈ।